ਇਹ ਜਿਹੜਾ ਸਤਲੁਜ ਤੇ ਬਿਆਸ ਦਾ ਜਿਹੜਾ ਹੜ ਹੈ ਜੇ ਆਪਾਂ ਇਹਨੂੰ ਕਹਾਂਗੇ ਕਿ ਇੱਕ ਕੁਦਰਤੀ ਹੈ ਤਾਂ ਮੇਰੀ ਖਿਆਲ ਚ ਕੁਦਰਤ ਨਾਲੋਂ ਜ਼ਿਆਦਾ ਇਹਦੇ ਵਿੱਚ ਜਿਹੜਾ ਯੋਗਦਾਨ ਹੈ ਦੋਸ਼ੀ ਹੈ ਉਹ ਸਾਡੀਆਂ ਸਾਡੀਆਂ ਸਰਕਾਰਾਂ ਨੇ ਕੁਦਰਤ ਹੈ ਕੁਦਰਤ ਕੁਦਰਤ ਮੂਰੇ ਕੋਈ ਕਿਸੇ ਦੀ ਚੱਲਦੀ ਨਹੀਂ ਪਰ ਕੁਦਰਤ ਹੈ ਕੋਈ ਗੱਲ ਨਹੀਂ ਤੁਸੀਂ ਸਾਥ ਦਿਓ ਹੈਲੀਕਾਪਟਰਾਂ ਚੋਂ ਕੀ ਦੇਖਦੇ ਹੋ ਤੁਸੀਂ ਜੀ ਹੈਲੀਕਾਪਟਰ ਚੋਂ ਕੀ ਪਤਾ ਲੱਗੂਗਾ ਧਰਤੀ ਤੇ ਪਹਿਲਾਂ ਜੇ ਤੁਸੀਂ 3 ਸਾਲ ਪਹਿਲਾਂ ਧਰਤੀ ਤੇ ਆਏ ਹੁੰਦੇ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਹੁੰਦੀਆਂ ਤਾਂ ਸ਼ਾਇਦ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਮੈਨੂੰ ਹੈਲੀਕਾਪਟਰ ਦਿੱਤਾ ਸੀ ਉਹਨੂੰ ਮੈਂ ਜਿਹੜੋਕਾਂ ਨੇ ਹਵਾਲੇ ਕਰ ਲਿਆ ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਚੱਡਣ ਲੱਗਿਆ ਕੋਈ ਮੰਗ ਕਰਦਾ ਕਿ ਹੁਣ ਇਹਨਾਂ ਨੂੰ ਇਮੀਡੀਏਟਲੀ ਜਿੰਨਾ ਨੁਕਸਾਨ ਹੋਇਆ ਉਹ ਦਿਓ ਗਰਦੌਰੀਆਂ ਬਾਅਦ ਚ ਹੋ ਜਾਣਗੀਆਂ ਹੁਣ ਐਲਾਨ ਕਰ ਦੇਣਾ ਉਸ ਤੋਂ ਬਾਅਦ ਫਿਰ ਗਰਦੌਰੀਆਂ ਹੋਣਗੀਆਂ ਫਿਰ ਕਾਗਜ਼ਾਂ ਪੱਤਰਾਂ 'ਚ ਫਾਈਲਾਂ ਤੁਰਨਗੀਆਂ ਫਾਈਲਾਂ ਦੀ ਸਪੀਡ ਸਰਕਾਰੀ ਦੀ ਪਤਾ ਹੀ ਹੈ ਕਿ ਕਿੰਨੀ ਸਲੋ ਹੈ ਉਦੋਂ ਤੱਕ ਫਿਰ ਇਹ ਰੋਟੀ ਨਹੀਂ ਖਾਣਗੇ ਉਦੋਂ ਤੱਕ ਇਹਨਾਂ ਦੇ ਬੱਚੇ ਸਕੂਲ ਨਹੀਂ ਜਾਣਗੇ ਸਪੈਸ਼ਲ ਗਰਦੌਰੀ ਦਾ ਡੀਸੀ ਸਾਹਿਬ ਨੂੰ ਆਰਡਰ ਦਿੱਤਾ ਸਪੈਸ਼ਲ ਗਰਦੌਰੀ 'ਚ ਪਸ਼ੂਆਂ ਦਾ ਵੀ ਕੋਈ ਪਸ਼ੂਆਂ ਵਾਲਾ ਬਾੜਾ ਟਹਿ ਗਿਆ ਕਿਸੇ ਦਾ ਕੋਈ ਮੱਝਾ ਰੱਖਿਆ ਸੀ ਉਹਨਾਂ 'ਚੋਂ ਸਪੈਸ਼ਲ ਗਰਦੌਰੀ ਦਾ ਮੈਂ ਆਰਡਰ ਦਿੱਤਾ ਆਉਂਦੇ ਨੇ ਤਾਂ ਲੋਕਾਂ ਨੂੰ ਪਰਾ ਕਰ ਦਿੰਦੇ ਨੇ ਸਿਕਿਉਰਿਟੀ ਰੀਜ਼ਨ ਤੋਂ ਰਾਸ਼ਨ ਦੀਆਂ ਜਿਹੜੀਆਂ ਟਰਾਲੀਆਂ ਲੋਕ ਆ ਰਹੇ ਨੇ ਆਪਸ ਇੱਕ ਦੂਜੇ ਨੂੰ ਉਹਨਾਂ ਨੂੰ ਪਤਾ ਸੀ ਕਿ ਪਾਣੀ ਆ ਰਿਹਾ ਪਿੱਛੋਂ ਤੇ ਘਟੋ ਘਟ ਜਿਹੜੀ ਲੋਕਾਂ ਦੇ ਬਾਹਰ ਸੁਰੱਖਿਅਤ ਜਗ੍ਹਾ ਤੇ ਕੱਢਣ ਦਾ ਤਾਂ ਪਹਿਲਾਂ ਪ੍ਰਬੰਧ ਕੀਤਾ ਹੁੰਦਾ ਨਾ ਉਸੀ ਅਚਾਨਕ 54000 ਕਿਊਸੇ ਪਾਣੀ ਛੱੜਦਾ ਅਗਲੇ ਦਿਨ ਫੇਰ ਛੱੜਦਾ ਦੁਨੀਆਂ ਦੀਆਂ ਫਸਲਾਂ ਬਰਬਾਦ ਕਰ ਪੁਕਾ ਅੱਜ ਇਹਦਾ ਕੌਣ ਵਾਲੀ ਵਾਰਸ ਨਾ ਤਾਂ ਸਾਨੂੰ ਪ੍ਰਸ਼ਾਸਨ ਨੇ ਕੋਈ ਪਹਿਲਾ ਅਲਰਟ ਕੀਤਾ ਅਲਰਟ ਕੋਈ ਨਹੀਂ ਕੁਛ ਨਹੀਂ ਜੀ ਇੱਕ ਰਕ ਵੀ ਅਲਾਸਮੈਂਟ ਨਹੀਂ ਕਰਾਈ ਪਰਸੋ ਸਾਡੇ ਇੱਥੇ ਐਮਐਲਏ ਨਿਰੇਸ਼ ਧਾਰਗੇ ਜੀ ਆਏ ਨਿਰੇਸ਼ ਧਾਰਗੇ ਨੂੰ ਜਦੋਂ ਅਸੀਂ ਉਹਨਾਂ ਨਾਲ ਅਖਿਆ ਵੀ ਸਾਨੂੰ ਦੱਸੋ ਵੀ ਕੀ ਬੇੜੀਆਂ ਸਾਨੂੰ ਦਿੱਤੀਆਂ ਇੱਕ ਬੇੜੀ ਸਾਨੂੰ 2023 ਦੀ ਮਿਲੀ ਆ ਇਸ ਟਾਈਮ ਸਾਨੂੰ ਇਸ ਟਾਈਮ ਕੋਈ ਨਵੀਂ ਬੇੜੀ ਨਹੀਂ ਸਾਨੂੰ ਇੱਕ ਵੀ ਮਿਲੀ